ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਲੀਵੁੱਡ ਦੇ ਦੋ ਨਵੇਂ ਚਿਹਰੇ, ਦੋ ਨਵੇਂ ਸੁਪਰਸਟਾਰਸ ਬਾਰੇ। ਸੁਪਰਸਟਾਰਸ ਨੇ ਜਾਂ ਫਿਰ ਫਰੈਂਡਸ, ਤੁਹਾਨੂੰ ਦੱਸਦੇ ਹਾਂ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ahaan panday ਤੇ aneet padda ਦੀ, ਜਿਨ੍ਹਾਂ ਦੀ ਫਿਲਮ saiyaara ਨੂੰ ਲੋਕਾਂ ਵੱਲੋਂ ਬੇਹੱਦ ਹੀ ਪਿਆਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਕੈਮਿਸਟਰੀ ਸੋਸ਼ਲ ਮੀਡੀਆ ਤੇ ਚਰਚਾ ਦਾ ਮੁੱਦਾ ਬਣ ਗਈ ਸੀ। ਇਸ ਦੇ ਚੱਲਦੇ ਹੀ ahaan panday ਨੇ ਰਿਊਮਰਸ ਨੂੰ ਬ੍ਰੇਕ ਕੀਤਾ ਹੈ ਤੇ ਉਹਨਾਂ ਨੇ ਇੱਕ ਜਵਾਬ ਸਾਂਝਾ ਕੀਤਾ ਹੈ। ਜਾਣਦੇ ਹਾਂ ahaan panday ਨੇ ਕੀ ਕਿਹਾ ਹੈ। ਬਾਲੀਵੁੱਡ ਦੇ ਦੋ ਨਵੇਂ ਸੁਪਰਸਟਾਰਸ ਜੋੜੇ ਜਾਂ ਕਹੀਏ ਸੁਪਰਸਟਾਰਸ ਫਰੈਂਡ ahaan panday ਤੇ aneet padda ਦੀ saiyaara ਦੀ ਵੱਡੀ ਸਫਲਤਾ ਤੋਂ ਬਾਅਦ ਇੰਟਰਨੈਟ ਤੇ ਬਸ ਇੱਕੋ ਗੱਲ ਚੱਲ ਰਹੀ ਸੀ ਕਿ ਅਹਾਨ ਤੇ ਅਨੀਤ ਸੱਚਮੁੱਚ ਇਕੱਠੇ ਨੇ ਜਾਂ ਫਿਰ ਰਿਊਮਰਸ। ਕਈ ਹਫ਼ਤਿਆਂ ਤੋਂ ਫੈਨਸ ਦੀਆਂ ਥਿਊਰੀਜ਼, ਰੀਲਸ, ਐਡਿਟਸ ਸਭ ਕੁਝ ਵਾਇਰਲ ਚੱਲ ਰਿਹਾ ਸੀ, ਪਰ ਹੁਣ ਅਹਾਨ ਨੇ ਖੁਦ ਸਾਇਲੈਂਸ ਤੋੜਿਆ ਹੈ ਤੇ ਸਾਫ਼-ਸਾਫ਼ ਦੱਸਿਆ ਹੈ ਕਿ ਇਸ ਰਿਸ਼ਤੇ ਦੀ ਅਸਲੀਅਤ ਕੀ ਹੈ ਤੇ ਜਿਸ ਤਰੀਕੇ ਨਾਲ ਉਸਨੇ ਆਪਣੀ ਦੋਸਤੀ ਬਾਰੇ ਗੱਲ ਕੀਤੀ ਹੈ, ਉਹ ਫੈਨਸ ਦੇ ਦਿਲ ਹੋਰ ਵੀ ਪਿਘਲ ਗਏ ਨੇ। saiyaara ਦੀ ਗਜਬ ਸਫਲਤਾ ਤੋਂ ਬਾਅਦ ahaan panday finally ਸਾਹਮਣੇ ਆਏ ਨੇ ਤੇ aneet padda ਨਾਲ ਆਪਣੇ ਰਿਸ਼ਤੇ ਬਾਰੇ ਸੱਚਾਈ ਦੱਸੀ ਹੈ। ahaan panday ਨੇ ਕਿਹਾ ਹੈ, ਅਨੀਤ ਮੇਰੀ ਬੈਸਟ ਫਰੈਂਡ ਹੈ, ਸਾਰੀ ਇੰਟਰਨੈਟ ਸੋਚਦੀ ਹੈ ਅਸੀਂ ਇਕੱਠੇ ਹਾਂ, ਪਰ ਇਹ ਸਭ ਕੁਝ ਰਿਊਮਰਸ ਨੇ। ਕੈਮਿਸਟਰੀ ਹਮੇਸ਼ਾ ਰੋਮਾਂਟਿਕ ਨਹੀਂ ਹੁੰਦੀ, ਕਈ ਵਾਰ ਕੰਫਰਟ, ਟਰਸਟ ਅਤੇ ਸੇਫਟੀ ਤੇ ਵੀ ਕੈਮਿਸਟਰੀ ਬਣ ਜਾਂਦੀ ਹੈ। ਇਸ ਤੋਂ ਬਾਅਦ ਕਹਿੰਦੇ ਨੇ ਕਿ even though she is not my girlfriend, ਪਰ ਇਹਦੀ ਡੀਪ ਬੌਂਡਿੰਗ ਮੇਰੇ ਕਿਸੇ ਹੋਰ ਨਾਲ ਨਹੀਂ ਹੈ। ਅਹਾਨ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਦੋਸਤੀ ਤਾਂ saiyaara ਤੋਂ ਪਹਿਲਾਂ ਹੀ ਸਟਰੋਂਗ ਸੀ। ਦੋਨਾਂ ਨੂੰ ਇੱਕ ਆਥਰ ਦੀ ਇੱਕ ਕੋਟ ਬਹੁਤ ਜ਼ਿਆਦਾ ਪਸੰਦ ਸੀ, "It's the possibility of a dream coming true that makes life interesting." Ahaan ਕਹਿੰਦੇ ਨੇ, ਅਸੀਂ ਇਕੱਠੇ ਸੁਪਨਿਆਂ ਵੇਖਿਆ ਸੀ ਤੇ ਅੱਜ ਉਹ ਸੁਪਨਾ ਸੱਚ ਹੋ ਗਿਆ ਹੈ। ਤੇ ਜੇ ਕਿਉਰਿਓਸਿਟੀ ਦੀ ਗੱਲ ਕਰੀਏ ਤਾਂ ਉਹ ਵੀ ਬਿਲਕੁਲ ਜਾਇਜ਼ ਹੈ। saiyaara ਨੇ ਵਰਲਡ ਵਾਈਡ ਪੰਜ ਸੌ ਕਰੋੜ ਦਾ ਕਲੱਬ ਪਾਰ ਕਰ ਲਿਆ ਹੈ। ਨਵੀਂ ਜੋੜੀ, ਫਰੈਸ਼ ਕੈਮਿਸਟਰੀ, ਵਧੀਆ ਮਿਊਜ਼ਿਕ, ਫੈਨਸ ਤਾਂ ਦੋਨਾਂ ਨੂੰ ਰੀਅਲ ਲਾਈਫ ਕਪਲ ਵਾਂਗ ਦੇਖਣਾ ਚਾਹੁੰਦੇ ਸੀ। ਜੇ ਗੱਲ ਕਰੀਏ ਫਿਊਚਰ ਪ੍ਰੋਜੈਕਟਸ ਦੀ, ਅਹਾਨ ਹੁਣ ਵਾਈ ਆਰ ਐਫ ਦੀ ਵੱਡੀ ਫਿਲਮ ਕਰ ਰਹੇ ਨੇ ਸ਼ਰਵਰੀ ਦੇ ਨਾਲ, ਜਿੱਥੇ ਐਸ਼ਵਰਯ ਵਿਲਨ ਹੋਵੇਗਾ। ਅਨੀਤ ਮੈਡੌਕ ਫਿਲਮਸ ਦੀ ਹਾਰਰ ਕਾਮੇਡੀ ਯੂਨੀਵਰਸ ਵਿੱਚ ਨਵੀਂ ਲੀਡ ਬਣਨ ਜਾ ਰਹੀ ਹੈ ਸ਼ਕਤੀਸ਼ਾਲੀਨੀ ਵਜੋਂ। ਇਹ ਗੱਲ ਤਾਂ ਪੱਕੀ ਹੈ, ਚਾਹੇ ਉਹਨਾਂ ਦਾ ਰਿਸ਼ਤਾ ਰੋਮਾਂਟਿਕ ਨਾ ਹੋਵੇ, ਪਰ ਉਹਨਾਂ ਦੀ ਫਰੈਂਡਸ਼ਿਪ ਨੇ ਬਾਲੀਵੁੱਡ ਦੀ ਸਭ ਤੋਂ ਯੂਨੀਕ ਬੌਂਡਸ ਵਿੱਚ ਆਪਣੀ ਜਗ੍ਹਾ ਬਣਾ ਲਈ ਹੈ।